ਹਾਂਜੀ, ਸਾਰੇ ਮੁਲਾਜ਼ਮ ਸਾਥੀਆਂ ਦਾ ਇੱਕ ਵਾਰੀ ਫੇਰ ਆਪਣੀ ਵੀਡੀਓ ਦੇ ਵਿੱਚ ਸਵਾਗਤ ਹੈ। ਇਹ ਨਾ ਇੱਕ ਤੁਹਾਡੇ ਵਾਸਤੇ ਆਪਾਂ ਇੱਕ ਪੰਜਾਬ ਗਵਰਨਮੈਂਟ ਦਾ ਗਜਟ ਅੱਜ ਐਕਸਪਲੇਨ ਕਰ ਰਹੇ ਹਾਂ ਕੀ ਇਹਦੇ ਵਿੱਚ ਫਾਈਨੈਂਸ ਡਿਪਾਰਟਮੈਂਟ ਨੇ ਕਿਹਾ ਹੈਗਾ। ਆਇਆ ਤੇ 25 ਨਵੰਬਰ ਨੂੰ ਸੀ, ਪਰ ਇਹ ਸੀ ਵੀ ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਮਤਲਬ ਆਪਾਂ ਪਹਿਲਾਂ ਡਿਸਕਸ ਕੀਤੀਆਂ ਹੋਈਆਂ ਸੀ, ਇਸ ਕਰਕੇ ਨਹੀਂ ਸੀ ਆਪਾਂ ਵੀਡੀਓ ਪਾਈ। ਪਰ ਬਹੁਤ ਸਾਰੇ ਮੁਲਾਜ਼ਮਾਂ ਨੂੰ ਹਜੇ ਵੀ ਬਹੁਤ ਸਾਰੀਆਂ ਕਨਫਿਊਜ਼ਨਾਂ ਨੇ ਤੇ ਇਹ ਵੀਡੀਓ ਕਾਫੀ ਲਾਹੇਵੰਦ ਹੋ ਸਕਦੀ ਹੈ। ਸੋ ਸਾਰੇ ਹੀ ਮੁਲਾਜ਼ਮ ਤੇ ਪੈਨਸ਼ਨਰ ਜ਼ਰੂਰ ਦੇਖਣ, ਖਾਸ ਤੌਰ ਤੇ ਜਿਹੜੇ 1/1/16 ਤੋਂ ਬਾਅਦ ਰਿਟਾਇਰ ਹੋਏ ਨੇ, ਉਹਨਾਂ ਲਈ ਤਾਂ ਬਹੁਤ ਹੀ ਇੰਪੋਰਟੈਂਟ ਹੈ। ਤਾਂ ਆਪਾਂ ਇਹਦੇ 'ਚ ਹੈ ਕਿ ਕਿਉਂਕਿ ਇੱਕ ਤਾਂ ਮੇਨਲੀ ਇਹਦੇ ਵਿੱਚ ਆਪਾਂ ਗੱਲ ਕਰਾਂਗੇ arrear ਬਾਰੇ ਕਿ ਕਿਹਨੂੰ ਕਿਸ ਤਰ੍ਹਾਂ arrear ਮਿਲਣਾਗਾ, ਉਹ ਆਪਾਂ ਅੱਜ ਡਿਸਕਸ ਕਰ ਲਾਂਗੇ ਇਹਦੇ ਵਿੱਚ, ਵੀਡੀਓ ਦੇ ਵਿੱਚ। ਤਾਂ ਆਪਾਂ ਦੇਖੀਏ ਹੈ ਕਿ ਇਹਦੇ ਵਿੱਚ ਨਵੇਂ ਰੂਲਾਂ ਦੀ ਗੱਲ ਕੀਤੀ ਹੈ, ਜਿਹਦਾ ਨਾਮ ਇਹਨਾਂ ਨੇ ਦਿੱਤਾ Second Amendment Rule 2025। These rule may be called Punjab Civil Service Revised Pay Second Amendment Rule. These shall be deemed to have come into force on and with effect from first day of January 2016। ਜਿਵੇਂ ਹੁਣੀ ਆਪਾਂ ਤੁਹਾਨੂੰ ਦੱਸਿਆ ਸੀ ਵੀ ਇਹ ਖਾਸ ਤੌਰ ਤੇ 2016 ਤੋਂ ਬਾਅਦ ਵਾਲਿਆਂ ਲਈ ਜ਼ਿਆਦਾ ਇੰਪੋਰਟੈਂਟ ਹੈ ਵੀਡੀਓ, ਪਹਿਲਾਂ ਵਾਲਿਆਂ ਲਈ ਵੀ ਹੈ ਪਰ ਇਹਨਾਂ ਲਈ ਜ਼ਿਆਦਾ ਗੀ। ਤਾਂ ਉਹਦੇ ਬਾਰੇ ਹੀ ਗੱਲ ਕਰਾਂਗੇ ਅੱਜ ਆਪਾਂ। ਨਾਲ ਨਾਲ ਤੁਹਾਨੂੰ ਆਪਾਂ ਪੁਰਾਣੇ Letter ਵੀ ਦਿਖਾ ਦਾਂਗੇ ਜਿਨ੍ਹਾਂ ਦੇ ਬੇਸ ਤੇ ਗੱਲਾਂ ਚੱਲ ਰਹੀਆਂ ਨੇ। ਤਾਂ ਕਹਿੰਦੇ 7 ਬਰੈਕਟ 'ਚ 1 ਦੇ ਰੂਲ ਦੇ ਵਿੱਚ ਕੀ ਕਿਹਾ ਸੀ? Provided that in case where government employee has been placed in higher pay scale between 1/1/16 to 20/9/21, 1/1/16 ਤੋਂ ਲੈ ਕੇ ਜੇ 20/9/21 ਦੇ ਵਿੱਚ ਕੋਈ EMPLOYEE higher pay scale ਤੇ ਫਿੱਟ ਹੁੰਦਾਗਾ, ਕਿਹਦੇ ਕਰਕੇ? ਪ੍ਰਮੋਸ਼ਨ ਕਰਕੇ। ਕਿਹਦੇ ਕਰਕੇ? ਪ੍ਰਮੋਸ਼ਨ ਕਰਕੇ, ਭਾਵ ਆਪਾਂ ਸ਼ਬਦ ਵਰਤੀਏ ਤਰੱਕੀ ਕਰਕੇ। ਤਾਂ ਗੌਰਮੈਂਟ EMPLOYEE ਆਪਦੀ ਆਪਸ਼ਨ ਦੇ ਸਕਦਾ ਦੁਬਾਰਾ switch over to revised pay structure from date of his her promotion। ਜਦੋਂ ਉਹਦੀ ਪ੍ਰਮੋਸ਼ਨ ਹੋਈ, ਮੰਨ ਲਓ ਕੋਈ EMPLOYEE 1/10/2019 ਨੂੰ ਪ੍ਰਮੋਟ ਹੋ ਗਿਆ, ਇਸ ਡੇਟ ਨੂੰ ਉਹਦੀ ਕੀ ਹੋ ਗਈ? ਤਰੱਕੀ ਹੋ ਗਈ। ਪਹਿਲਾਂ ਉਹ 3600 ਗ੍ਰੇਡ ਪੇ 'ਚ ਸੀ, ਭਾਵ ਮਾਸਟਰ ਕਾਡਰ 'ਚ ਸੀ ਮੰਨ ਲਓ, ਤਾਂ ਉਹ ਪ੍ਰਮੋਟ ਹੋ ਕੇ ਕੀ ਬਣ ਗਿਆ? ਲੈਕਚਰਰ ਬਣ ਗਿਆ। ਤੇ ਉਹਦੀ ਗ੍ਰੇਡ ਪੇ ਕਿੰਨੀ ਬਣ ਗਈ? 4200।
4200 ਦੇ ਵਿੱਚ ਜਿਹੜਾ ਲੈਵਲ ਹੈ ਉਹ ਕਿੰਨਾ ਗਾ? 12 ਗਾ। ਇੱਥੇ ਲੈਵਲ ਆ ਉਹਦਾ 10। ਤਾਂ ਉਸ ਦੀ ਪ੍ਰਮੋਸ਼ਨ ਦੀ ਡੇਟ ਤੋਂ ਉਹ ਆਪਦੀ fixation ਕਰਵਾ ਸਕਦਾ ਹੈ, ਠੀਕ ਹੈ। ਹਾਲਾਂਕਿ Letter ਪਹਿਲਾਂ ਆਇਆ ਹੋਇਆ ਸੀ, ਤਾਂ ਕੁਛ ਜਿਹੜਿਆਂ ਨੇ ਪਹਿਲਾਂ ਵੀਡੀਓ ਦੇਖੀ ਐਵੇਂ ਉਹ ਕਹਿਣਗੇ ਵੀ ਇਹਦੇ ਵਿੱਚ ਤਾਂ ਦੱਸਣ ਵਾਲੀ ਵੀ ਕੋਈ ਗੱਲ ਨਹੀਂ ਸੀ। ਚਲੋ, ਦੱਸਣ ਵਾਲੀ ਗੱਲ arrear ਦੇ ਨਾਲ ਰਿਲੇਟਡ ਹੈ ਜ਼ਿਆਦਾ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਕਲੀਅਰ ਕੀਤਾ ਹੋਇਆ ਹੈ ਵੀ ਕਿਸ ਤਰ੍ਹਾਂ arrear ਮਿਲਣਾ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਵੀ 1/4/2026 ਤੋਂ arrear ਮਿਲਣਾ ਹੈ। ਕਾਹਦਾ? ਛੇਵੇਂ ਪੇ ਕਮਿਸ਼ਨ ਦਾ, 6th PPC ਦਾ arrear ਮਿਲਣਾਗਾ। ਤਾਂ arrear ਦੇ ਦੌਰਾਨ ਗਲਤੀਆਂ ਵੀ ਹੋ ਸਕਦੀਆਂ ਨੇ ਜੇ ਆਪਾਂ ਪ੍ਰੋਪਰਲੀ ਇਹਦੇ ਬਾਰੇ ਨਹੀਂ ਜਾਣਿਆ। ਤਾਂ provided further that government employee who opt to switch over to revised pay structure, ਜਿਹੜਾ ਰਿਵਾਈਜ਼ਡ ਪੇ ਸਟਰਕਚਰ 'ਚ ਜਾਂਦਾ from the date of promotion, ਉਹ ਗਵਰਨਮੈਂਟ EMPLOYEE ਨੂੰ ਇੰਟਾਈਟਲ ਕਰਨਾ ਹੈ 15% ਦਾ ਲਾਭ। ਇਹਨੂੰ ਸਾਰੇ ਜਾਣਦੇ ਨੇ ਮੋਸਟਲੀ, ਜਿਹੜੇ ਮੁਲਾਜ਼ਮ ਨੇ ਤੇ ਪੇਆਂ ਬਾਰੇ ਜਾਣਕਾਰੀ ਥੋੜ੍ਹੀ ਜਿਹੀ ਰੱਖਦੇ ਨੇ ਵੀ 15% ਦਾ ਲਾਭ ਕੀ ਹੈ। ਬੇਸਿਕ ਪੇ ਪਲੱਸ 113% DA ਤੇ ਮਿਨੀਮਮ 15% ਦਾ ਹਾਈਕ, ਜਿਹੜਾ ਕਿ ਲਗਭਗ ਬੇਸਿਕ ਪੇ ਦਾ 2.4495 ਦਾ ਫੈਕਟਰ ਬਣ ਜਾਂਦਾ। ਕਿਉਂਕਿ ਵੈਸੇ ਤੁਹਾਨੂੰ ਪਤਾ ਦੋ ਫੈਕਟਰ ਆਏ ਸੀ, ਉਹ ਵੀ ਆਪਾਂ ਤੁਹਾਨੂੰ ਦੱਸ ਦਈਏ। ਦੋ ਜਿਹੜੇ ਫੈਕਟਰ ਆਏ ਸੀ, ਉਹ ਸੀ 2.25 ਦਾ ਫੈਕਟਰ ਤੇ ਦੂਜਾ ਸੀ 2.59 ਦਾ ਫੈਕਟਰ। 2.25 ਉਹਨਾਂ ਨੂੰ ਮਿਲਣਾ ਸੀ ਜਿਨ੍ਹਾਂ ਨੇ ਜੋ ਬੇਸਿਕ ਪੇ ਪਹਿਲਾਂ ਚੱਲ ਰਹੀ ਸੀ 31/12/15 ਨੂੰ, ਉਹਦੇ ਤੇ ਹੀ fixation ਕਰਾ ਲਈ ਸੀ, ਉਹਨਾਂ ਨੂੰ 2.25 ਦਾ ਲਾਭ ਸੀ। ਤੇ ਜਿਨ੍ਹਾਂ ਨੇ 2011 ਵਾਲੇ ਜਿਹੜੇ ਰਿਵਾਈਜ਼ਡ ਸਕੇਲ ਸੀ, ਜਿਹੜੀ ਉਦੋਂ ਦੀ ਗੌਰਮੈਂਟ ਦੇ ਕੇ ਗਈ ਸੀ, ਖਾਸ ਤੌਰ ਤੇ ਦਸੰਬਰ 2011 ਦੇ ਵਿੱਚ, ਉਹਨਾਂ ਨੂੰ ਛੱਡਤਾ ਸੀ, ਮਤਲਬ ਇਹ ਲਾਭ ਉਹ ਕਹਿੰਦੇ ਸੀ ਨਹੀਂ ਲੈਣੇ, ਉਹਨਾਂ ਨੂੰ 2.59 ਦਾ ਲਾਭ ਦਿੱਤਾ ਸੀ। ਪਰੰਤੂ ਇੱਕ 20 ਸਤੰਬਰ 2011 ਨੂੰ ਫਸਟ ਅਮੈਂਡਮੈਂਟ ਰੂਲ ਆਏ ਸੀ। ਹੁਣ ਆਪਾਂ ਸੈਕਿੰਡ ਦੇਖ ਰਹੇ ਹਾਂ, ਫਸਟ ਅਮੈਂਡਮੈਂਟ ਰੂਲ ਸੀ। ਕਈ ਵਾਰ ਦਿਮਾਗ 'ਚ ਆਉਂਦਾ ਪਹਿਲਾ ਕਿਹੜਾ ਸੀ, ਉਹ ਸੈਕਿੰਡ ਹੈ। ਤਾਂ ਜਿਹਦੇ ਵਿੱਚ ਇਹਨਾਂ ਨੇ ਆਖਿਆ ਸੀ ਵੀ ਕੋਈ ਵੀ ਕਰਮਚਾਰੀ 15% ਦਾ ਲਾਭ ਜੇ ਲੈਣਾ ਚਾਹੁੰਦਾ ਹੈ, increase in revised pay fix under rule less than 15%, ਵੀ ਜਿਹਨੂੰ ਲੱਗਦਾ ਮੈਨੂੰ 15% ਦਾ ਲਾਭ ਨਹੀਂ ਹੋ ਰਿਹਾ, ਤਾਂ ਉਹ 15% ਦਾ ਲਾਭ ਲੈ ਸਕਦਾ। ਇਹਦੇ ਤੇ ਆਪਾਂ ਪੂਰੀ ਵੀਡੀਓ ਬਣਾ ਕੇ ਪਾਈ ਵੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਐਗਜ਼ਾਮਪਲਾਂ ਦੇ ਨਾਲ ਆਪਾਂ ਤੁਹਾਨੂੰ ਸਮਝਾਇਆ ਵੀ ਹੈ। ਹੁਣ ਆਪਾਂ ਇਸ ਤੇ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ।
ਤਾਂ ਉਰੇ ਜਿਹੜੀ ਗੱਲ ਹੈ ਮੇਨ ਕਰਨ ਵਾਲੀ, ਉਹ ਇਹ ਹੈ, in this case he or shall have to forgo the claim of arrear। ਮਤਲਬ ਜਿਵੇਂ ਆਪਾਂ ਐਗਜ਼ਾਮਪਲ ਲੈਤੀ ਸੀ ਵੀ 1/10/2019 ਨੂੰ ਬੰਦਾ ਪ੍ਰਮੋਟ ਹੋ ਗਿਆ, ਮੰਨ ਲਓ ਆਪਾਂ ਐਗਜ਼ਾਮਪਲ ਲੈ ਲਈ, ਪ੍ਰਮੋਸ਼ਨ ਹੋ ਗਈ, ਉਹਦੀ ਤਰੱਕੀ ਹੋ ਗਈ, ਤਾਂ ਉਹਨੂੰ 1/1/16 ਤੋਂ ਲੈ ਕੇ 30/9/19 ਤੱਕ ਦਾ ਕੋਈ arrear ਨਹੀਂ ਮਿਲਣਾ। ਤਾਂ arrear ਜਿਹੜਾ ਮਿਲਣਾ, ਉਹਨੂੰ ਕਦੋਂ ਤੋਂ ਮਿਲਣਾ? 1/10/19 ਤੋਂ। ਕਿੰਨਾ ਮਿਲਣਾ ਹੈ, ਕਿਵੇਂ ਮਿਲਣਾ, ਇਹ ਆਪਾਂ ਅੱਗੇ ਡਿਸਕਸ ਕਰਦੇ ਹਾਂ। ਤਾਂ ਉਹ ਕੀ ਲਿਖਿਆ ਅੱਗੇ? From 1/1/16 till the date of promotion and arrear of minimum increase of 15% shall not be admissible up to 20/9/21। ਮਤਲਬ ਜਿਹੜੀ ਡੇਟ ਨੂੰ ਉਹਦੀ ਪ੍ਰਮੋਸ਼ਨ ਹੁੰਦੀ ਹੈ, ਉਦੋਂ ਤੱਕ। ਉਹਦੇ ਪ੍ਰਮੋਸ਼ਨ ਕਦੋਂ ਹੋਈ ਸੀ? 1/10/19 ਨੂੰ। ਤਾਂ ਉਹਨੂੰ 1/10/19 ਤੋਂ arrear ਮਿਲੇਗਾ, arrear ਮਿਲੂਗਾ, ਪਰ ਕਿਹੜਾ ਮਿਲੂਗਾ? ਜੋ ਉਹਨੇ ਫੈਕਟਰ ਚੁਣਿਆਗਾ। ਕਈ ਲੋਕ ਸੋਚਦੇ ਨੇ ਫੈਕਟਰ 3 ਹੋ ਗਏ, ਫੈਕਟਰ ਤਾਂ ਤੁਹਾਡੇ ਕੋਲ ਦੋ ਹੀ ਨੇ, ਇੱਕ 2.25, ਦੂਜਾ 2.59। ਜਿਹੜਾ ਫੈਕਟਰ ਤੁਸੀਂ ਨੇ ਚੁਣਿਆਗਾ, ਉਸ ਫੈਕਟਰ ਦਾ ਹੀ ਤੁਹਾਨੂੰ arrear ਮਿਲਣਾਗਾ, ਬਾਕੀ arrear ਨਹੀਂ ਮਿਲਣਾ। ਜਿਹੜਾ ਤੁਸੀਂ 15% ਲਾਭ ਦਾ arrear ਲਿੱਤਾਗਾ, ਉਹ ਤੁਹਾਨੂੰ arrear ਨਹੀਂ ਮਿਲਣਾ। arrear ਸਿਰਫ ਮਿਲੂਗਾ 2.25 ਜਾਂ 2.59, ਜੋ ਵੀ ਤੁਸੀਂ ਨੇ ਚੂਜ਼ ਕੀਤਾਗਾ, ਜੋ ਚੁਣਿਆਗਾ। ਇੱਥੇ ਥੋੜਾ ਡੀਡੀਓ ਵੀ ਥੋੜਾ ਧਿਆਨ ਦੇ ਸਕਦੇ ਨੇ। ਪ੍ਰੋਵਾਈਡਡ, ਇੱਕ ਹੋਰ ਗੱਲ ਇਹਨਾਂ ਨੇ ਆਖੀ ਹੈ, ਜੇ ਕੋਈ ਗੌਰਮੈਂਟ EMPLOYEE ਦੀਆਂ ਦੋ ਤਰੱਕੀਆਂ ਹੋ ਗਈਆਂ, ਪਹਿਲੀ ਤਰੱਕੀ ਹੋ ਗਈ 1/10/19 ਨੂੰ, ਦੂਜੀ ਤਰੱਕੀ ਉਹਦੀ ਫੇਰ ਫੇਰ ਹੋ ਗਈ 30/12/20 ਨੂੰ, ਇਹ ਪਹਿਲੀ ਤਰੱਕੀ ਹੈ, ਦੂਜੀ ਤਰੱਕੀ ਹੈ, ਤਾਂ ਕਰਮਚਾਰੀ ਆਖੇ ਮੈਂ ਦੂਜੀ ਤਰੱਕੀ ਤੋਂ ਛੇਵਾਂ PPC ਲੈ ਲੈਣਾ, ਤਾਂ ਉਹ ਨਹੀਂ ਲੈ ਸਕਦਾ। ਉਹ ਪਹਿਲੀ ਤਰੱਕੀ ਤੋਂ ਹੀ ਉਹਨੂੰ ਲੈਣਾ ਪਊਗਾ। ਉਹਨੂੰ ਕਿਹੜੀ ਤਰੱਕੀ ਤੋਂ ਲੈਣਾ ਪਊ? ਪਹਿਲੀ ਤਰੱਕੀ ਤੋਂ। ਠੀਕ ਹੈ ਜੀ। ਤਾਂ ਇੱਥੇ ਲਿਖਿਆ clear cut, who get more than one promotion during period 1/1/16 to 20/9/21 has opted to switch over the revised pay structure from the date of his first promotion only। ਕੇਵਲ ਪਹਿਲੀ ਪ੍ਰਮੋਸ਼ਨ ਤੋਂ ਹੀ ਉਸਨੇ ਲਾਭ ਲੈਣਾਗਾ, ਦੂਜੀ ਵਾਲਾ ਲਾਭ ਉਹ ਨਹੀਂ ਲੈ ਸਕਦਾ। ਮਤਲਬ ਇਹ ਨਹੀਂ ਵੀ, ਮੇਰਾ ਭਾਵ ਹੈ fixation ਨਹੀਂ ਕਰਾ ਸਕਦਾ। ਕਿਹੜੀ fixation? 6th PPC।
ਇਹ ਜਿਹੜੀ ਲੈਣੀ ਆ, ਉਹਨੂੰ ਪਹਿਲੀ ਪ੍ਰਮੋਸ਼ਨ ਤੇ ਹੀ ਲੈਣੀ ਪੈਣੀ ਹੈ। ਤੇ ਉਹਦੇ ਨਾਲ ਇੱਕ ਚੀਜ਼ ਹੋਰ ਕਲੀਅਰ ਕੀਤੀ, ਅਗਲਾ ਇਨਕਰੀਮੈਂਟ, ਜਿਹਨੂੰ ਆਪਾਂ PIC ਕਹਿ ਦਿੰਦੇ ਆ, ਪੀਰੀਓਡੀਕਲ ਇਨਕਰੀਮੈਂਟ, ਇਹ ਉਹਨੂੰ 12 ਮਹੀਨਿਆਂ ਬਾਅਦ ਮਿਲੂਗਾ ਜਦੋਂ ਉਹਨੇ fixation ਕਰਾਈ ਹੈ। ਦਾ ਨੈਕਸਟ ਐਨੂਅਲ ਇਨਕਰੀਮੈਂਟ, ਸਾਲਾਨਾ ਤਰੱਕੀ, after completing the qualifying service of 12 month, 12 ਮਹੀਨਿਆਂ ਬਾਅਦ ਉਹਨੂੰ ਇਨਕਰੀਮੈਂਟ ਅਗਲਾ ਲੱਗਣਾ। ਤਾਂ ਜੇ ਕੋਈ fixation ਕੀਤੀ ਹੈ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਇਨ ਦਾ ਸੈਡ ਰੂਲ 7 ਆਪਸ਼ਨ 2 ਦੇ ਵਿੱਚ, ਕਲੌਜ ਦੇ ਵਿੱਚ ਕੀ ਕਿਹਾ ਇਹਨਾਂ ਨੇ? ਜਿਹੜੇ EMPLOYEE ਤੇ 15/1/15 ਦਾ ਲੈਟਰ ਐਡਮਿਸੀਬਲ ਹੈ, minimum of the pay band are applicable, ਜਿਨ੍ਹਾਂ ਤੇ ਲਾਗੂ ਹੁੰਦਾ, ਜਿਨ੍ਹਾਂ ਦੀ ਭਰਤੀ ਮੋਸਟਲੀ 15/1/15 ਤੋਂ ਬਾਅਦ ਹੋਈ ਹੈ, ਉਹਨਾਂ ਸਾਰਿਆਂ ਤੇ ਹੀ ਇਹ ਲੈਟਰ ਲਾਗੂ ਹੁੰਦਾ। ਲੈਟਰ 'ਚ ਕੀ ਕਿਹਾ ਹੋਇਆ ਵੀ ਜਿਹੜਾ ਕਰਮਚਾਰੀ 10,300 34,800 ਦੇ ਵਿੱਚ ਭਰਤੀ ਹੋਇਆਗਾ ਜਾਂ 15,600 39,100 ਦੇ ਵਿੱਚ ਭਰਤੀ ਹੋਇਆ, ਤਾਂ ਉਹਨੂੰ ਉਹਦੀ ਜਿਹੜੀ ਮਿਨੀਮਮ ਪੇ ਹੈ, ਮਿਨੀਮਮ ਪੇ ਹੈ, ਉਹ ਹੀ ਮਿਲਣੀ ਹੈ। ਭਾਵ 10,300 ਹੀ ਮਿਲ ਰਹੀ ਹੈ। ਜੇ ਕੋਈ ਉੱਚੇ ਸਕੇਲ 'ਚ ਉਹਨੂੰ 15,600 ਮਿਲ ਰਹੀ ਹੈ, ਉਸ ਲੈਵਲ ਦੀ ਸਭ ਤੋਂ ਥੱਲੜੀ, ਉਹਨਾਂ ਦੀ ਗੱਲ ਕਰ ਰਹੇ ਆਪਾਂ। During probation period, the government employee shall paid fix emoluments in unrevised pay scale ਜਾਂ DC rate ਜੋ ਵੀ ਹੈਗਾ, getting as per instruction 21/12/15 issued by Department of Finance। ਮਤਲਬ ਉਹਨੂੰ ਜਿਹੜਾ ਮਿਲ ਰਿਹਾ ਹੈਗਾ ਮਿਨੀਮਮ 10,300 ਜਾਂ ਜੋ ਵੀ ਉਹਦਾ ਹੈਗਾ, ਉਹ ਹੀ ਮਿਲਣਾ ਹੈ। His or pay shall be fix in revised pay structure only after successful clearance। ਉਹਦੀ ਜਿਹੜਾ ਛੇਵਾਂ ਪੇ ਕਮਿਸ਼ਨ ਉਹਨੂੰ ਦੇਣਾ ਹੈ, ਉਹ ਉਦੋਂ ਹੀ ਦੇਣਾ ਜਦੋਂ ਉਹਦਾ ਪ੍ਰੋਬੇਸ਼ਨ ਕਲੀਅਰ ਹੋ ਚੁੱਕਿਆ। ਹੁਣ ਕਹੋਗੇ ਇਹ 'ਚ ਵੀ ਕੋਈ ਨਵੀਂ ਗੱਲ ਨਹੀਂ ਦੱਸਣ ਵਾਲੀ। ਇਹਦੇ ਵਿੱਚ ਵੀ ਕਨਫਿਊਜ਼ਨ ਹੈ। ਮੈਨੂੰ ਤਿੰਨ ਚਾਰ ਟੀਚਰਾਂ ਦਾ ਇਸ ਪੀਰੀਅਡ ਦੇ ਦੌਰਾਨ ਹੀ ਗੱਲ ਹੋਈ ਹੈ, ਜਿਹੜੇ 25 ਨਵੰਬਰ ਤੇ ਅੱਜ ਦੀ ਡੇਟ ਜਦੋਂ ਆਪਾਂ ਵੀਡੀਓ ਪਾ ਰਹੇ ਹਾਂ, ਉਹ ਕਹਿ ਰਹੇ ਸੀ ਸਾਨੂੰ ਪ੍ਰੋਬੇਸ਼ਨ ਦੇ ਦੌਰਾਨ, ਪਰਖ ਸਮੇਂ ਦੌਰਾਨ arrear ਮਿਲੂਗਾ। ਕਿਉਂ? ਕਿਉਂਕਿ 1/4/26 ਡੇਟ ਨੇੜੇ ਆ ਰਹੀ ਹੈ, arrear ਲੋਕਾਂ ਨੇ ਬਣਾਉਣੇ ਨੇ ਆਪਦੇ। ਤਾਂ ਇਹਦੇ ਵਿੱਚ ਇਹਨਾਂ ਨੇ ਕਲੀਅਰ ਕਰਤਾ, ਪਹਿਲਾਂ ਵੀ ਵੈਸੇ ਕਲੀਅਰ ਆਪਾਂ ਕੀਤਾ ਹੋਇਆ ਸੀ। After applying the multiple, employee will not get any arrear of the probation period। ਮਤਲਬ ਉਹਨੂੰ ਪਰਖ ਸਮੇਂ ਦੇ ਵਿੱਚ ਕੋਈ ਵੀ arrear ਨਹੀਂ ਮਿਲੇਗਾ। ਕਿਉਂ? ਮਾਸਟਰ ਕਾਡਰ ਮੰਨ ਲਓ 10,300 ਲੈ ਰਿਹਾ ਸੀ, ਹੁਣ ਮਾਸਟਰ ਕਾਡਰ ਦੀ ਮਿਨੀਮਮ ਹੋ ਗਈ 38,100, ਕਿਉਂਕਿ ਉਹਨੂੰ ਲੈਵਲ 10 ਮਿਲ ਗਿਆ।
ਹੁਣ ਲੈਵਲ 10 ਦੇ ਵਿੱਚ ਉਹ EMPLOYEE ਸੋਚ ਰਿਹਾ ਵੀ ਮੈਨੂੰ 10,300 ਤੋਂ ਲੈ ਕੇ 38,100 ਦਾ ਬਕਾਇਆ ਮਿਲੂਗਾ, ਪਰ ਉਹ ਬਕਾਇਆ ਉਦੋਂ ਮਿਲੂਗਾ ਜਦੋਂ ਤੁਸੀਂ ਪਰਖ ਸਮਾਂ ਕਲੀਅਰ ਕਰ ਲਿਆ। ਮਤਲਬ ਜਿੰਨਾ ਸਮਾਂ ਤੁਸੀਂ ਪਰਖ ਸਮੇਂ ਦੇ ਵਿੱਚ ਰਹੇ, ਉਸ ਪੀਰੀਅਡ ਦਾ arrear ਹਾਲ ਦੀ ਘੜੀ ਇਹਨਾਂ ਲੈਟਰਾਂ ਮੁਤਾਬਕ ਨਹੀਂ ਮਿਲਣਾ। ਮੈਂ ਤਾਂ ਉਹੀ ਦੱਸ ਰਿਹਾ ਜੋ ਲੈਟਰਾਂ 'ਚ ਲਿਖਿਆ ਹੋਇਆ, ਠੀਕ ਹੈ। ਮੈਂ ਤਾਂ ਸਿਰਫ ਸਮਝਾ ਰਿਹਾ ਗਾ। ਇਹਦੇ ਲਈ ਤੁਸੀਂ ਜੇ ਕੋਈ ਪ੍ਰੋਟੈਸਟ ਕਰਨਾ ਤਾਂ ਆਪਦੇ ਲੈਵਲ ਤੇ ਸਰਕਾਰ ਵਿਰੁੱਧ ਕਰ ਸਕਦੇ ਹੋ। Provided that the Punjab Civil Service Rule First Amendment, ਜਿਹੜੀ ਦਿਖਾ ਕੇ ਹਟਿਆ ਹੁਣ ਤੁਹਾਨੂੰ, shall also be applicable to government employee recruited between 1/1/16 to 16/7/20 with the following condition. ਕਹਿੰਦੇ ਇਹਦੇ ਵਿੱਚ ਕੋਈ ਕੰਡੀਸ਼ਨਾਂ ਦੇ ਅੱਗੇ ਜ਼ਿਕਰ ਕੀਤਾ ਹੋਇਆ ਕੀ ਨੇ। 16/7/20 ਡੇਟ ਕਿੱਥੋਂ ਆਈ? ਕਿਉਂਕਿ 17/7/20 ਤੋਂ, ਜਿਹਦਾ ਕਿ ਅੱਜ ਕੱਲ੍ਹ ਕਾਫੀ ਰੌਲਾ ਪਿਆ ਹੋਇਆ, ਕਿਉਂਕਿ 17/7/20 ਤੋਂ ਬਾਅਦ ਗੌਰਮੈਂਟ ਨੇ, ਪੰਜਾਬ ਗੌਰਮੈਂਟ ਨੇ ਇਹ ਕਹਿਤਾ ਸੀ ਵੀ ਜਿਹੜੇ ਵੀ ਮੁਲਾਜ਼ਮ ਭਰਤੀ ਹੋਣਗੇ, ਉਹਨਾਂ ਨੂੰ ਅਸੀਂ 7th pay scale ਦੇਵਾਂਗੇ। ਉਹ ਵੀ ਕਿਹੜਾ? Centre pay scale. ਇਹਨੂੰ ਸੈਂਟਰਲ ਪੇ ਸਕੇਲ ਦੇ ਨਾਮ ਨਾਲ ਜਾਣਿਆ ਜਾਂਦਾ 17/7/20 ਤੋਂ ਬਾਅਦ। ਉਸ ਤੋਂ ਬਾਅਦ ਇੱਕ ਬਹੁਤ ਹੀ ਮਸ਼ਹੂਰ ਕੇਸ ਚੱਲ ਰਿਹਾ ਸੌਰਭ ਸ਼ਰਮਾ ਜੀ ਵਾਲਾ, ਜਿਹਦੇ ਵਿੱਚ ਇਹਨਾਂ ਨੇ ਕੇਸ ਕੀਤਾ ਹੋਇਆ ਵੀ ਸਾਨੂੰ ਜਿਹੜੇ ਸਕੇਲ ਨੇ ਉਹ ਪੰਜਾਬ ਦੇ ਮਿਲਣੇ ਚਾਹੀਦੇ ਨੇ। ਤਾਂ ਉਹ ਕੇਸ ਦੇ ਵਿੱਚ ਕਾਫੀ ਅਜੇ ਤੱਕ ਮਤਲਬ ਕਲੈਰਿਟੀਆਂ ਨਹੀਂ ਆ ਰਹੀਆਂ। ਕਈਆਂ ਨੂੰ ਤਾਂ ਮਤਲਬ ਖਜ਼ਾਨੇ ਵਾਲੇ ਨੇ ਪੰਜਵਾਂ ਪੇ ਕਮਿਸ਼ਨ ਵੀ ਦਿੱਤਾ। ਚਲੋ, ਉਹ ਆਪਣੀ ਟੌਪਿਕ ਤੋਂ ਬਾਹਰ ਦੀ ਗੱਲ ਹੋ ਗਈ। ਸਿਰਫ ਮੈਂ ਤਾਂ 16/7/20 ਡੇਟ ਦੀ ਇੰਪੋਰਟੈਂਸ ਦੱਸੀ ਹੈ ਕਿਉਂ ਹੈ, ਠੀਕ ਹੈ ਜੀ। Pay of the government employee recruited on or after 1/1/16, 1/1/16 ਤੋਂ ਲੈ ਕੇ 16/7/20 ਤੱਕ ਜਿਹੜਾ EMPLOYEE ਲੱਗਿਆ ਹੈ, immediate senior government employee in the cadre, ਉਹਦੀ ਜਿਹੜੀ ਪੇ ਹੈ ਕਿਸੇ ਵੀ ਜੂਨੀਅਰ EMPLOYEE ਦੀ, ਉਹ ਉਹਦੇ ਸੀਨੀਅਰ EMPLOYEE ਤੋਂ ਵੱਧ ਨਹੀਂ ਹੋਣੀ ਚਾਹੀਦੀ। ਮਤਲਬ EMPLOYEE ਕੀ ਹੈ? ਜੂਨੀਅਰ ਹੈ ਇੱਕ, EMPLOYEE senior ਹੈ, ਉਸੇ ਕਾਡਰ ਦੇ ਵਿੱਚ, ਸੇਮ ਕਾਡਰ, ਮਤਲਬ ਕਾਡਰ ਉਹੀ ਹੋਵੇ ਤੇ ਜੂਨੀਅਰ ਮੁਲਾਜ਼ਮ ਦੀ ਪੇ ਹੈ ਉਹ ਸੀਨੀਅਰ ਤੋਂ ਵੱਧ ਨਹੀਂ ਹੋਣੀ ਚਾਹੀਦੀ। ਜੇ ਇਦਾਂ ਦਾ ਕੇਸ ਆਉਂਦਾ, the pay of the junior employee shall be fixed at the same level as the senior. ਮਤਲਬ ਜੂਨੀਅਰ ਦੀ ਪੇ ਘਟਾ ਦੇਣੀ ਹੈ। ਪਹਿਲਾਂ ਹੁੰਦਾ ਸੀ ਸੀਨੀਅਰ ਦੀ ਪੇ ਵਧਾ ਦੇਣੀ ਹੈ, ਇਹਦੇ ਵਿੱਚ ਇਹਨਾਂ ਨੇ ਕਿਹਾ ਸੀ ਜੂਨੀਅਰ ਦੀ ਪੇ ਘਟਾ ਦੇਣੀ ਹੈ। ਉੱਥੇ ਫਿਰ ਪਹਿਲਾਂ ਵੀ ਲੈਟਰਾਂ 'ਚ ਇਹ ਗੱਲਾਂ ਲਿਖੀਆਂ ਵੀਆਂ ਨੇ, ਪਰ ਕਲੀਅਰ ਕੱਟ ਨਹੀਂ ਲਿਖੀਆਂ, ਜਿਹਦੇ ਨਾਲ ਡੀਡੀਓ ਤੇ ਮੁਲਾਜ਼ਮਾਂ ਦੇ ਵਿਚਕਾਰ ਰੌਲੇ ਪੈ ਰਹੇ ਨੇ।
ਠੀਕ ਹੈ, ਉਹ ਰੌਲਿਆਂ ਨੂੰ ਖਤਮ ਕਰਨ ਵਾਸਤੇ ਹੀ ਮੈਨੂੰ ਲੱਗਦਾ ਲੈਟਰ ਕੱਢਿਆ ਇਹਨਾਂ ਨੇ। Wrong fixation of pay in case under the cover of extended minimum 15%। ਉਹਦੇ ਵਿੱਚ ਜਿਹੜੀ ਵੀ ਉਹਦੀ ਰਿਕਵਰੀ ਬਣਦੀ ਹੈ, ਉਹ ਰਿਕਵਰੀ ਵੀ ਕਰਨ ਲਈ ਕਿਹਾ ਹੈਗਾ at any stage. Pay of the government employee, ਅਗਲੇ ਪੈਰੇ 'ਚ ਦੇਖੀਏ ਕੀ ਲਿਖਿਆ। With this rule shall not entitle senior employee to get when, ਮਤਲਬ ਇਹ ਮਤਲਬ ਨਹੀਂ ਹੈ ਵੀ ਜੇ ਜੂਨੀਅਰ ਦੀ ਪੇ ਵੱਧ ਫਿਕਸ ਹੋ ਗਈ ਤਾਂ ਸੀਨੀਅਰ ਕਲੇਮ ਕਰੇ ਵੀ ਮੇਰੀ ਵੀ ਪੇ ਜੂਨੀਅਰ ਦੇ ਬਰਾਬਰ ਕਰੋ, ਤਾਂ ਉਹ ਇਹ ਚੀਜ਼ ਨੂੰ ਕਲੇਮ ਨਹੀਂ ਕਰ ਸਕਦਾ। ਜੂਨੀਅਰ ਸੀਨੀਅਰ ਦੇ ਲਾਭ ਦੇ ਵਿੱਚ ਮੇਨਲੀ ਇਹਨਾਂ ਨੇ ਗੱਲ ਕੀਤੀ ਵੀ ਹੈ ਛੇਵੇਂ ਪੇ ਕਮਿਸ਼ਨ ਦੇ ਵਿੱਚ। ਮਤਲਬ ਵੈਸੇ ਨਹੀਂ, ਉਹ ਸਿਰਫ ਉਸ ਕਰਕੇ ਹੈ ਵੀ ਜਦੋਂ ਉਹਦੀ fixation ਕੀਤੀ, fixation ਦੇ ਦੌਰਾਨ ਜੂਨੀਅਰ ਸੀਨੀਅਰ ਦਾ ਜਿਹੜਾ ਫਰਕ ਪਿਆ, ਉਹਨਾਂ ਕੇਸਾਂ ਦੇ ਵਿੱਚ ਇਹ ਗੱਲ ਹੋ ਰਹੀ ਹੈ। ਠੀਕ ਹੈ, under junior senior pay fixation instruction issued from time to time. During probation period, the government employee shall not get any arrear. ਦੁਬਾਰੇ ਉਹੀ ਲਾਈਨ ਫੇਰ ਲਿਖੀ ਹੈ। After successful clearance of the probation, ਜਦੋਂ ਉਹਦਾ ਪ੍ਰੋਬੇਸ਼ਨ ਸਕਸੈਸਫੁਲੀ ਪੂਰਾ ਹੋ ਗਿਆ ਤਾਂ ਉਹਨੂੰ arrear ਮਿਲੂਗਾ ਕਿਹਦਾ? 2.25 ਤੇ 2.59 ਦਾ। ਦੇਖੋ, ਦੁਬਾਰਾ ਕਲੀਅਰ ਕੀਤਾ, ਪਰਖ ਸਮਾਂ ਹੋ ਗਿਆ ਕਲੀਅਰ ਤੁਹਾਡਾ। ਕਦੋਂ ਹੋ ਗਿਆ? 1/5/2018 ਨੂੰ। ਤਾਂ ਉਦੋਂ ਪਰਖ ਸਮਾਂ ਕਲੀਅਰ ਹੋਣ ਮੌਕੇ ਉਹਨੇ 15% ਦਾ ਲਾਭ ਲੈ ਲਿਆ, ਮੋਸਟਲੀ ਨੇ ਲੈਤਾ ਹੋਇਆ। ਪਰ ਲਾਭ ਲੈਣ ਦੇ ਨਾਲ ਨਾਲ ਉਹਨੇ ਦੋ ਫੈਕਟਰ ਸੀ, 2.25, 2.59, ਤਾਂ ਦੋਨਾਂ 'ਚ ਇੱਕ ਫੈਕਟਰ ਉਹਨੇ ਚੁਣਿਆ ਹੋਊਗਾ। ਮੋਸਟਲੀ ਲੋਕਾਂ ਨੇ 2.25 ਚੁਣਿਆ, ਕਿਉਂਕਿ 15% ਦਾ ਲਾਭ ਦੇ ਨਾਲ 2.25 'ਚ ਹੀ ਫਾਇਦਾ ਹੋ ਰਿਹਾ ਸੀ। ਤਾਂ ਉਹਨੂੰ ਜਿਹੜਾ ਫੈਕਟਰ ਮਿਲਣਾਗਾ, ਦੇਖੋ ਇੱਥੇ ਕੀ ਲਿਖਿਆ, if any arrear of multiplier factor 2.25 and 2.59 shall be granted and the arrear of increase in pay with minimum enhancement in the salary with factor 2.25 and 2.59 shall not be admissible. 15% ਦਾ ਲਾਭ ਨਾਲ ਜੋ arrear ਬਣਨਾ ਹੈ, ਉਹ ਨਹੀਂ ਮਿਲਣਾ। ਕਿਹੜਾ ਮਿਲਣਾ ਹੈ? ਕੇਵਲ ਫੈਕਟਰਾਂ ਵਾਲਾ, 2.25 ਜਾਂ 2.59। ਇਸੇ ਕਰਕੇ ਤੁਹਾਡੀ fixation ਚੈੱਕ ਕਰੋ ਜਿਹੜੀ HRMS ਤੇ ਬਣ ਕੇ ਆਈ ਹੈ। ਇੱਕ fixation ਲਿਖਿਆ ਵੀ ਹੈ ਤੁਹਾਡੀ ਪੇ ਵਾਸਤੇ, ਦੂਜੀ ਲਿਖਿਆ ਹੋਇਆ arrear ਵਾਸਤੇ। ਧਿਆਨ ਨਾਲ ਦੇਖਿਓ, ਉੱਤੇ ਲਿਖਿਆ ਹੋਇਆ। ਤਾਂ ਜਿਹੜੀ arrear ਵਾਸਤੇ ਲਿਖਿਆ ਹੋਇਆ, ਉਹਦੇ ਮੁਤਾਬਕ ਹੀ arrear ਮਿਲਣਾ ਹੈ। ਮੌਜੂਦਾ ਜੋ ਤੁਹਾਨੂੰ ਪੇ ਮਿਲ ਰਹੀ ਹੈ, ਉਹਦੇ ਨਾਲ arrear ਨਹੀਂ ਮਿਲਣਾ।
ਠੀਕ ਹੈ, ਅੱਗੇ ਆ ਜਾਈਏ। ਜੇ ਕੋਈ ਮੁਲਾਜ਼ਮ 15/1/15 ਤੋਂ ਲੈ ਕੇ 31/12/15 ਦੇ ਵਿੱਚ ਭਰਤੀ ਹੁੰਦਾ, ਜੇ ਇੱਕ ਆਪਾਂ ਕੁਝ ਰਹਿ ਤਾਂ ਨਹੀਂ ਗਿਆ? ਠੀਕ ਹੈ। ਅੱਗੇ ਇੱਕ ਲਾਈਨ ਰਹਿ ਗਈ, Provided further that employee recruited after 1/1/16, ਕਿਸੇ ਮੁਲਾਜ਼ਮ ਦੀ ਭਰਤੀ 1/1/16 ਤੋਂ ਬਾਅਦ ਹੁੰਦੀ ਹੈ, ਕਿਉਂਕਿ ਮੇਰੇ ਵੀ ਇੱਕ ਧਿਆਨ 'ਚ ਕੇਸ ਆਇਆ ਸੀ, ਉਸ ਮੁਲਾਜ਼ਮ ਦੀ ਜਿਹੜੀ ਭਰਤੀ ਸੀ ਉਹ 1/1/16 ਤੋਂ ਬਾਅਦ ਹੋਈ ਸੀ, ਭਾਵ 1 ਫਰਵਰੀ 2016 ਨੂੰ ਹੋਈ ਸੀ, ਤੇ ਉਹਦੀ ਪ੍ਰਮੋਸ਼ਨ ਵੀ ਹੋ ਗਈ ਇਸੇ ਪੀਰੀਅਡ ਦੇ ਵਿੱਚ। ਉਹਦੀ ਪ੍ਰਮੋਸ਼ਨ ਹੋ ਗਈ ਮੰਨ ਲਓ 25/7/2019 ਨੂੰ ਪ੍ਰਮੋਸ਼ਨ ਹੋ ਗਈ, ਤਾਂ ਉੱਥੇ ਮੁਲਾਜ਼ਮ ਨੂੰ ਉਹਨਾਂ ਨੇ ਫਿਕਸ ਕਰ ਰੱਖਿਆ ਸੀ ਛੇਵਾਂ ਪੇ ਕਮਿਸ਼ਨ ਦੇ ਕੇ, ਤਾਂ ਇਹ ਛੇਵਾਂ ਪੇ ਕਮਿਸ਼ਨ ਨਹੀਂ ਮਿਲਣਾ। ਵੈਸੇ ਮੈਂ ਤਾਂ ਉਹਨਾਂ ਨੂੰ ਦੱਸਤਾ ਸੀ ਉਸ ਸਮੇਂ ਵੀ ਇਹ ਨਹੀਂ ਮਿਲਣਾ, ਪਰ ਕੋਈ ਕਲੈਰਿਟੀ ਨਹੀਂ ਸੀ, ਤਾਂ ਇੱਥੇ ਕਲੈਰਿਟੀ ਕੀਤੀ ਵੀ ਹੈ। Shall not opt to switch over to revised pay structure from the date of his or promotion. ਤਾਂ ਪ੍ਰਮੋਸ਼ਨ ਦਾ ਲਾਭ fixation ਦਾ ਕੇਵਲ ਉਸੇ ਨੂੰ ਮਿਲਣਾ ਹੈ ਜਿਹੜਾ 1/1/16 ਤੋਂ ਪਹਿਲਾਂ ਭਰਤੀ ਹੋਇਆਗਾ। ਇਹ ਵਾਲੇ ਪੈਰੇ ਨੂੰ ਧਿਆਨ ਨਾਲ ਦੇਖ ਕੇ ਨੋਟ ਕਰ ਲਿਓ। ਅੱਗੇ ਹੈ 7 ਦੇ ਤੀਜਾ ਰੂਲ ਹੈ, ਜੇ ਕੋਈ 15/1/15 ਤੋਂ ਲੈ ਕੇ 31/12/15 ਦੇ ਵਿੱਚ ਭਰਤੀ ਹੋਇਆਗਾ ਤਾਂ ਉਹਨੂੰ ਇਹ ਲਾਭ ਮਿਲ ਸਕਦਾ ਹੈ। ਲਿਖਿਆ ਹੋਇਆ ਇੱਥੇ, His or pay shall be fixed in the revised pay structure only after successful clearance of the probation. ਪਰ ਲਾਭ ਜਿਹੜਾ ਮਿਲੂਗਾ ਉਹ ਕਦੋਂ ਮਿਲੂਗਾ? ਪ੍ਰੋਬੇਸ਼ਨ ਕਲੀਅਰ ਹੋਣ ਤੇ। ਠੀਕ ਹੈ। ਪਰ employee will not get any arrear of the probation period. ਬਾਰ-ਬਾਰ ਉਸੇ ਲਾਈਨ ਦੇ ਉੱਤੇ ਗੱਲ ਕਰ ਰਹੇ ਨੇ। Provided that in case of the government employee has been placed in the higher pay scale, ਜੇ ਉਹਦੀ ਪ੍ਰਮੋਸ਼ਨ ਹੋ ਜਾਂਦੀ ਹੈ 1/1/16 ਤੋਂ ਲੈ ਕੇ 20/9/21 ਦੇ ਵਿੱਚ, ਲੱਗਿਆ ਉਹ ਪਹਿਲਾਂ ਦਾ ਹੈ, 15/1/15 ਤੋਂ ਬਾਅਦ ਲੱਗਿਆ, ਪਰ 31/12/15 ਤੋਂ ਪਹਿਲਾਂ ਲੱਗਿਆ, ਤਾਂ ਉਹ ਵੀ ਆਪਦੀ ਪੇ ਫਿਕਸ ਕਰਾ ਸਕਦਾ ਹੈ, ਜਿਵੇਂ ਆਪਾਂ ਪਹਿਲਾਂ ਗੱਲ ਇੱਥੇ ਕੀਤੀ ਸੀ ਆਹ ਪੈਰੇ ਦੇ ਵਿੱਚ। ਸੇਮ ਮੈਥਡ ਉਹਦੇ ਤੇ ਵੀ ਅਪਲਾਈ ਹੋਊਗਾ ਜੇ 15/1/15 ਤੋਂ ਬਾਅਦ ਲੱਗਿਆ। ਠੀਕ ਹੈ, ਪੂਰੇ ਪੈਰੇ ਦੇ ਵਿੱਚ ਇਹੀ ਲਾਈਨ ਲਿਖੀ ਹੋਈ ਹੈ, ਸੇਮ ਹੈ। ਮਿਲਣਾ ਉਹਨੂੰ ਪਹਿਲੀ ਤਰੱਕੀ ਦਾ ਲਾਭ ਹੀ ਹੈ, ਦੂਜੀ ਦਾ ਨਹੀਂ ਮਿਲਣਾ। ਫਸਟ ਪ੍ਰਮੋਸ਼ਨ ਓਨਲੀ, ਬਿਲਕੁਲ ਸੇਮ ਹੈ, ਕੋਈ ਫਰਕ ਨਹੀਂ ਹੈ। ਠੀਕ ਹੈ, ਅੱਗੇ ਕੀ ਲਿਖਿਆ? Provided that a government employee whose pay is fixed in the giving the benefit of minimum increase shall only be paid arrear of revised pay. ਉਹੀ ਗੱਲ ਬਾਰ-ਬਾਰ ਕੀਤੀ ਜਾ ਰਹੀ ਹੈ, 15% ਦਾ ਲਾਭ ਸਿਰਫ ਅਤੇ ਸਿਰਫ ਪੇ fixation ਵਾਸਤੇ ਸੀ, ਨਾ ਕਿ arrear ਵਾਸਤੇ ਹੈ। ਤਾਂ ਇਸ Letter ਦੇ ਮੁਤਾਬਕ ਬਹੁਤੇ ਮੁਲਾਜ਼ਮਾਂ ਨੂੰ ਜੋ ਵੱਧ ਵੱਧ arrear ਦੀ ਉਮੀਦ ਸੀ, ਉਸ ਨੂੰ ਕਹਿ ਲਈਏ ਆਪਾਂ ਵੀ ਇੱਕ ਆਪਣੀ ਉਮੀਦ ਟੁੱਟ ਰਹੀ ਹੈ ਇਸ ਪੱਤਰ ਦੇ ਮੁਤਾਬਕ। ਪਰ ਇਹਨਾਂ ਨੇ ਕਲੀਅਰ ਕੀਤਾ ਤਾਂ ਮੈਨੂੰ ਲੱਗਿਆ ਮੈਂ ਤੁਹਾਨੂੰ ਦੱਸਦਾ, ਠੀਕ ਹੈ ਜੀ। ਬਾਕੀ ਕੋਰਟਾਂ ਦੇ ਵਿੱਚ ਡਿਸੀਜਨ ਕਾਫੀ ਚੱਲ ਰਹੇ ਨੇ, ਕੋਰਟ ਕੇਸ ਹੋਏ ਹੋਏ ਨੇ। ਜਿਵੇਂ ਵੀ ਕੋਈ ਵੀ ਹੋਰ ਅਮੈਂਡਮੈਂਟ ਆਉਂਦੀ ਹੈ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਮੀਦ ਹੈ ਜਿਵੇਂ ਪਹਿਲਾਂ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ, ਇਸ ਨੂੰ ਵੀ ਦਿਓਗੇ। Thank you.